ਨੇ ਪਾਰਲੀਮੈਂਟ ਦੇ ਵਿੱਚ ਤੁਹਾਡੀਆਂ ਔਰਤਾਂ ਦੇ ਸਿਰ ਜਿਹੜਾ ਕਰਜ਼ਾ ਚੜ੍ਹਿਆ ਹੋਇਆ, ਕੰਪਨੀ ਵਾਲੇ ਮਤਲਬ ਕਿ ਜਲੀਲ ਕਰਦੇ ਨੇ ਪਿੰਡਾਂ 'ਚ ਆ ਕੇ ਔਰਤਾਂ ਨੂੰ, ਜੇ ਕਿਸ਼ਤ ਨਾ ਭਰੀ ਜਾਵੇ, ਸਮਾਨ ਚੱਕਣ ਤੱਕ ਜਾਂਦੇ ਨੇ। ਕਦੇ ਬਾਦਲ ਦੀ ਨੂੰਹ ਨੇ ਉਠਾਇਆ ਸਵਾਲ ਵੀ ਔਰਤਾਂ ਸਿਰ ਕਰਜ਼ਾ ਮਾਫ ਹੋਣਾ ਚਾਹੀਦਾ? ਇੱਥੇ ਪਿੰਡਾਂ 'ਚ ਆ ਕੇ ਆਖਣਗੇ, "ਆ ਜਾਓ, ਬਾਦਲ ਦੀ ਨੂੰਹ ਨਾਲ ਫੋਟੋ ਖਿਚਾ ਲਓ।" ਹੈਂ? ਇੱਥੇ ਵੀ ਖਿਚਾਈਆਂ ਹੋਣਗੀਆਂ। ਆ ਜੀਤਮਹਿੰਦਰ ਸਿੱਧੂ ਹੈ, ਤੁਸੀਂ ਭੁੱਚੋ ਦੇ ਹਸਪਤਾਲ ਨੂੰ ਜਾਣਦੇ ਹੋ, ਜਿਹੜਾ ਆਦੇਸ਼ ਹਸਪਤਾਲ ਹੈ? ਜਾਣਦੇ ਹੋ ਕੋਈ?
ਹਾਂ ਜੀ, ਹਾਂ।
ਤੇ ਤੁਹਾਨੂੰ ਪਤਾ ਉਹਦਾ ਮਾਲਕ ਕੌਣ ਹੈ? ਉਸ ਹਸਪਤਾਲ ਦਾ ਮਾਲਕ ਕੌਣ ਹੈ, ਪਤਾ? ਆ ਕਾਂਗਰਸ ਦਾ ਉਮੀਦਵਾਰ ਜਿਹੜਾ ਜੀਤਮਹਿੰਦਰ ਸਿੱਧੂ ਹੈ, ਇਹ ਉਹਦਾ ਮਾਲਕ ਹੈ, ਇਹਦਾ ਹਿੱਸਾ ਉਹਦੇ ਵਿੱਚ। ਤੇ ਉਸ ਹਸਪਤਾਲ ਦੇ ਵਿੱਚ ਜੇ ਬੰਦਾ ਬਿਮਾਰ ਪਿਆ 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 ਮਰ ਜੇ ਇਲਾਜ ਦੌਰਾਨ, ਬਿਨਾਂ ਪੈਸਾ ਦਿੱਤੇ ਲਾਸ਼ ਨਹੀਂ ਚੱਕਣ ਦਿੰਦੇ ਇਹ। ਆਹ ਕਰਤੂਤਾਂ ਨੇ ਇਹਨਾਂ ਦੀਆਂ ਆਮ ਦਿਨਾਂ ਦੇ ਵਿੱਚ। ਤੇ ਇੱਥੇ ਮਾਨਸਾ ਚ ਆ ਕੇ ਕੀ ਕਹਿੰਦਾ? ਮੈਨੂੰ ਬੜਾ ਦੁੱਖ ਆ, ਮਾਨਸਾ ਦੇ ਲੋਕਾਂ ਨੂੰ ਦੂਰ ਇਲਾਜ ਕਰਾਉਣਾ ਜਾਣਾ ਪੈਂਦਾ, ਚੰਡੀਗੜ੍ਹ ਜਾਣਾ ਪੈਂਦਾ। ਇਹਨਾਂ ਲੋਕਾਂ ਨੇ ਆਪਣੀਆਂ ਵੋਟਾਂ ਲੈ ਕੇ ਸਕੂਲ ਵੇਚਤੇ, ਹਸਪਤਾਲ ਵੇਚਤੇ, ਆਪਦੇ ਇਹਨਾਂ ਨੇ ਕਾਲਜ ਖੋਲ੍ਹ ਲਏ, ਆਪਦੇ ਇਹਨਾਂ ਨੇ ਹਸਪਤਾਲ ਖੋਲ੍ਹ ਲਏ, ਆਪਣੀਆਂ ਵੋਟਾਂ ਲੈ ਕੇ। ਆਪਣੀਆਂ ਵੋਟਾਂ ਲੈ ਕੇ ਪਾਰਲੀਮੈਂਟ 'ਚ ਜਾ ਕੇ ਉੱਥੇ ਕਾਨੂੰਨ ਬਣਾਤਾ ਵੀ ਇਲਾਜ ਪ੍ਰਾਈਵੇਟ ਕਰ ਦਿਓ, ਉੱਥੇ ਕਾਨੂੰਨ ਬਣਾਤਾ ਵੀ ਵਿੱਦਿਆ ਪ੍ਰਾਈਵੇਟ ਕਰ ਦਿਓ। ਵਿੱਦਿਆ ਤੇ ਜਿਹੜਾ ਬਜਟ ਸੀ ਉਹ ਖਤਮ ਕਰਤਾ, ਇਲਾਜ ਤੇ ਜਿਹੜਾ ਬਜਟ ਸੀ ਉਹ ਖਤਮ ਕਰਤਾ। ਤੇ ਫਿਰ ਸਾਨੂੰ ਹੀ ਲੁੱਟ ਕੇ ਆਪਦੇ ਕਾਲਜ ਖੋਲ੍ਹ ਲਏ, ਆਪਦੇ ਹਸਪਤਾਲ ਖੋਲ੍ਹ ਲਏ। ਤੇ ਉਹਨਾਂ ਹਸਪਤਾਲਾਂ ਦੇ ਵਿੱਚ ਆਪਣਾ ਚੰਮ ਲਾਹਿਆ ਜਾਂਦਾ, ਮਰੇ ਦਾ ਮਾਸ ਖਾਂਦੇ ਨੇ ਇਹ। ਅੱਜ ਜਿਹੜੇ ਕਹਿੰਦੇ ਨੇ ਅਸੀਂ ਤੁਹਾਡੇ ਸੇਵਕ ਹਾਂ, ਉਹਦੇ ਲਈ ਸੋਨੂੰ ਜਿਹੜੀ ਬੇਨਤੀ ਕਰਨ ਜਾਣਾ ਚਾਹੁੰਦਾ, ਮੈਂ ਜੇ ਕਿਰਤੀਆਂ ਦਾ ਉਮੀਦਵਾਰ ਹਾਂ, ਮੈਂ ਸਭ ਤੋਂ ਪਹਿਲਾਂ ਉੱਥੇ ਭਾਈ ਸਵਾਲ ਉਠਾਉਣਾ ਚਾਹੁੰਦਾ ਕਰਜ਼ੇ ਦਾ ਵੀ, ਜਿਵੇਂ ਮੋਦੀ ਨੇ 10 ਸਾਲਾਂ 'ਚ ਅਮੀਰਾਂ ਦਾ ਕਰਜ਼ਾ ਮਾਫ ਕੀਤਾ ਤੇ ਸਾਡੇ ਗਰੀਬਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਹੋਊਗਾ? ਕਿਉਂਕਿ ਉੱਥੇ ਕਲਮ ਚੱਲੂਗੀ, ਫੇਰ ਸਾਡੇ ਸਿਰ ਤੋਂ ਕਰਜ਼ਾ ਮਾਫ ਹੋਊਗਾ। ਉੱਥੇ ਕਲਮ ਚਲਾਉਣ ਵਾਸਤੇ ਬੋਲਣ ਦੀ ਲੋੜ ਹੈ। ਜਿਵੇਂ ਜੱਜ ਕੋਲੇ ਨਾ ਤੁਸੀਂ ਬੋਲ ਸਕਦੇ ਹੋ, ਨਾ ਮੈਂ ਬੋਲ ਸਕਦਾ, ਉੱਥੇ ਵਕੀਲ ਬੋਲਦਾ ਨਾ, ਆਪਾਂ ਨੂੰ ਵਕੀਲ ਕਰਨਾ ਪੈਂਦਾ। ਐਸੇ ਢੰਗ ਨਾਲ ਆਹ ਗੱਲਾਂ ਕਰਨ ਵਾਸਤੇ ਪਾਰਲੀਮੈਂਟ 'ਚ ਤੁਹਾਡੀ ਵੋਟ ਦੀ ਲੋੜ ਹੈ। ਜਿਹਨੂੰ ਵੱਧ ਪੈ ਗਈ, ਉਹਨੂੰ ਉਹ ਲਾਇਸੈਂਸ ਮਿਲ ਜੂਗਾ ਪਾਰਲੀਮੈਂਟ ਜਾਣ ਦਾ, ਤੇ ਉੱਥੇ ਉਹ ਗੱਲ ਕਰ ਸਕਦਾ। ਤੇ ਜਿਨ੍ਹਾਂ ਨੂੰ ਤੁਸੀਂ ਭੇਜਦੇ ਹੋ ਵੋਟਾਂ ਪਾ ਕੇ, ਉਹ ਤੁਹਾਡੀਆਂ ਗੱਲਾਂ ਨਹੀਂ ਕਰਦੇ, ਆਪਣੀਆਂ ਗੱਲਾਂ ਨਹੀਂ ਕਰਦੇ। ਉਹ ਫਿਰ ਪੂੰਜੀਪਤੀਆਂ ਦੀਆਂ ਗੱਲਾਂ ਕਰਦੇ ਨੇ। ਪੂੰਜੀਪਤੀ ਉਹਨਾਂ ਨੂੰ ਪੈਸੇ ਦਿੰਦੇ ਨੇ ਵੀ ਸਾਡੇ ਹੱਕ 'ਚ ਤੁਸੀਂ ਗੱਲਾਂ ਕਰੋ, ਸਾਡੇ ਹੱਕ 'ਚ ਕਾਨੂੰਨ ਬਣਾਓ। ਜੇ